ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸ਼ਹਿਰ ਕੁਰਾਲੀ ਦੀਆਂ, ਜਿੱਥੇ ਨਗਰ ਕੌਂਸਲ ਕੁਰਾਲੀ ਵੱਲੋਂ ਵੱਖ-ਵੱਖ ਵਾਰਡਾਂ ਦੇ ਵਿੱਚ ਆਪਣੇ ਕਰਮਚਾਰੀਆਂ ਵੱਲੋਂ ਫੋਗਿੰਗ ਕਰਵਾਈ ਗਈ। ਜਾਣਕਾਰੀ ਵੀ ਲੈਂਦੇ ਹਾਂ ਕਿ ਕੀ ਇਹ ਫੋਗਿੰਗ ਅੱਜ ਤੋਂ ਸ਼ੁਰੂ ਕੀਤੀ ਗਈ ਹੈ ਜਾਂ ਫਿਰ ਜਦੋਂ ਦੀਆਂ ਗਰਮੀਆਂ ਸ਼ੁਰੂ ਹੋਈਆਂ ਨੇ ਉਦੋਂ ਤੋਂ। ਗਰਮੀਆਂ ਦੇ ਮੌਸਮ ਵਿੱਚ ਅਕਸਰ ਹੀ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਮੱਛਰਾਂ ਦੀ ਭਰਮਾਰ ਹੋ ਜਾਂਦੀ ਹੈ ਤੇ ਇਹਨਾਂ ਤੋਂ ਨਿਜਾਤ ਦਿਵਾਉਣ ਲਈ ਇਹ ਫੋਗਿੰਗ ਕਰਵਾਈ ਜਾਂਦੀ ਹੈ। ਸੋ ਜਾਣਕਾਰੀ ਸਾਂਝੀ ਕਰਦੇ ਹਾਂ ਤੁਹਾਡੇ ਨਾਲ ਵੀ ਕੀ ਕਿਹਾ ਨਗਰ ਕੌਂਸਲ ਕੁਰਾਲੀ ਤੋਂ ਪਹੁੰਚੇ ਹੋਏ ਇਹਨਾਂ ਕਰਮਚਾਰੀਆਂ ਨੇ ਅਤੇ ਕਿੰਨੇ ਦਿਨ ਤੋਂ ਇਹ ਫੋਗਿੰਗ ਜਾਰੀ ਹੈ ਤੇ ਹੁਣ ਤੱਕ ਕਿੰਨੇ ਕੁ ਵਾਰਡਾਂ 'ਚ ਕਰ ਚੁੱਕੇ ਨੇ। ਆਓ ਸੁਣਦੇ ਹਾਂ।
ਕਿੰਨੇ ਵਾਰਡਾਂ 'ਚ ਕਰਤੀ?
ਇਹ ਪਹਿਲੇ ਚ ਲੱਗੇ ਕਰਨ।
ਅੱਜ?
ਹਾਂਜੀ।
ਰੋਜ਼ ਡੇਲੀ ਕੀਤੀ ਜਾਂਦੀ ਹੈ?
ਹਾਂ ਜੀ, ਨੰਬਰ ਸਰਵਾਰੀ ਆਉਂਦੀ ਹੈ ਜੀ।
ਹੈਂ? ਅੱਜ ਇਹ ਵਾਰਡ ਦੀ ਆ, ਕਿੰਨੇ ਨੰਬਰ ਵਾਰਡ 'ਚ ਹੈ?
ਹੈ।
ਅੱਜ ਕਿੰਨੇ ਨੰਬਰ ਵਾਰਡ 'ਚ ਹੈ?
ਇਹ ਹੈ ਜੀ, ਮੁੰਡੇ ਨੂੰ ਪਤਾ ਜੀ, ਉਹਨੂੰ ਦੂਏ ਨੂੰ।
ਵਾਰਡ ਦਾ ਨਹੀਂ ਪਤਾ?
ਵਾਰਡ ਦਾ।
ਅ, ਕਿੰਨੇ ਵਾਰਡਾਂ 'ਚ ਕੀਤੀ ਜਾ ਰਹੀ ਹੈ ਅੱਜ?
ਇਹ ਵਾਰਡ ਨੰਬਰ ਦੋ ਵਿੱਚ ਜੀ।
ਅੱਜ?
ਹਾਂਜੀ ਹਾਂਜੀ।
ਤੇ ਕਦ ਤੋਂ ਸ਼ੁਰੂ ਕੀਤੀ ਹੈ?
ਇਹ ਜੀ ਦੋ ਅ, ਦੋ ਅ, ਛੇ ਵਜੇ ਤੋਂ ਜੀ।
ਨਹੀਂ, ਕਿੰਨੇ ਦਿਨ ਤੋਂ ਸ਼ੁਰੂ ਕੀਤੀ? ਅੱਜ ਹੀ ਸ਼ੁਰੂ ਕਰੀ ਹੈ?
ਨਹੀਂ ਜੀ, ਦੋ ਅ, ਦੋ ਅ, ਦੋ ਮਹੀਨੇ ਹੋ ਗਏ ਯਾਰ ਚੱਲਦੀ ਨੂੰ ਤਾਂ।
ਚੱਲਦੀ ਨੂੰ?
ਡੇਢ ਮਹੀਨਾ, ਹਾਂ।
ਅੱਛਾ, ਹੁਣ ਤੱਕ ਕਿੰਨੇ ਵਾਰਡਾਂ 'ਚ ਕਰ ਚੁੱਕੇ ਹੋ?
ਹੁਣ ਤੱਕ ਜੀ ਅਸੀਂ ਦੋ, ਅ, ਦੋ ਤਕਰੀਬਨ ਦ- ਸਾਰੇ ਵਾਰਡਾਂ ਵਿੱਚ ਕਰਤੀ।
ਸਾਰਿਆਂ 'ਚ?
ਹਾਂ ਜੀ।
ਕੁਰਾਲੀ ਦੇ ਸਾਰਿਆਂ 'ਚ?
ਹਾਂ ਜੀ।
ਤੇ ਹੁਣ ਅੱਜ ਇਹ ਲਾਸਟ ਹੈ ਜਾਂ ਮਤਲਬ ਦੁਬਾਰੇ ਲੱਗੇ?
ਦੁਬਾਰੇ ਕਰ ਰਹੀ ਇਹ।
ਦੁਬਾਰੇ ਕਰ ਰਹੇ?
ਹਾਂਜੀ ਹਾਂਜੀ।
ਅੱਛਾ, ਸਾਰਿਆਂ 'ਚ ਦੁਬਾਰੇ ਕਰੋਗੇ ਜਾਂ ਮਤਲਬ ਇੱਕ ਇੱਕ ਵਾਰੀ ਕੀਤੀ ਜਾਂਦੀ ਹੈ?
ਨਹੀਂ, ਸਾਰਿਆਂ ਵਿੱਚ ਦ- ਨੇ ਵੀ ਇੱਕ ਵਾਰੀ ਦ- ਦ- ਸਤਾਰਾਂ ਵਾਰਡ ਹੈ।
ਸਤਾਰਾਂ ਦੇ ਸਤਾਰਾਂ 'ਚ ਹੁੰਦੀ ਹੈ। ਤੇ ਫਿਰ ਇਹ ਲੋਕਾਂ ਤੋਂ ਅ, ਲ- ਮਤਲਬ ਜਿਵੇਂ ਕਿਸੇ ਨੇ ਸਪੈਸ਼ਲ ਕਿਹਾ ਹੋਵੇ ਵੀ ਬਾਈ ਜੀ ਸਾਡੇ ਏਰੀਆ ਦੇ ਵਿੱਚ ਜ਼ਿਆਦਾ ਮੱਛਰ ਹੈ, ਅ, ਉਹਨਾਂ ਉਸ ਤਰ੍ਹਾਂ ਵੀ ਹੁੰਦਾ ਕਿਤੇ ਸਪੈਸ਼ਲ?
ਉੱਦਾਂ ਉੱਦਾਂ ਵੀ ਚੱਲ ਜਾਂਦੇ, ਯਾਨੀ ਕਿ ਇੱਕ ਨਾ, ਅ, ਦ- ਨਾ ਕੋਈ ਦ- ਅ, ਡੇਂਗੂ ਦਾ ਆ ਗਿਆ ਕੋਈ ਮਰੀਜ਼।
ਸਪੈਸ਼ਲ?
ਹਾਂ, ਸਪੈਸ਼ਲ ਫਿਰ ਵੀ ਇੱਦਾਂ ਚੱਲ ਜਾਂਦੀ।
ਠੀਕ ਹੈ।
ਹਾਂਜੀ, ਨਗਰ ਕੌਂਸਲ ਕਮੇਟੀ ਵੱਲੋਂ ਹੈ।
ਕਮੇਟੀ ਵੱਲੋਂ ਹੈ। ਚਲੋ ਠੀਕ ਹੈ।
ਠੀਕ।